ਅੱਛਾ, ਇਹ ਆ ਚੀਜ਼ ਹੈ ਜਿਹੜੀ ਇਹ ਫੁੱਲ ਲਗਜ਼ਰੀ ਚ ਆ ਗਈ।
ਲਗਜ਼ਰੀ ਹੈ ਜੀ, ਲਗਜ਼ਰੀ। ਇਸ ਤੋਂ ਉੱਪਰ ਕੋਈ ਮਟੀਰੀਅਲ ਨਹੀਂ ਆਇਆ ਹਲੇ ਮਾਰਕੀਟ ਦੇ ਵਿੱਚ। ਜਿਹੜੀ ਵੀ ਇਹ ਚੀਜ਼ ਅਸੀਂ ਲਾ ਕੇ ਦੇਵਾਂਗੇ, ਇਸ ਤੋਂ ਉੱਪਰ ਕੋਈ ਨਹੀਂ ਆਇਆ।
ਅੱਛਾ।
ਜਿਹੜੀ ਆਹ ਪੈਂਟਰੀ ਆ ਦੇਖੋ, ਗਲਾਸ ਵਾਲੀ ਪੈਂਟਰੀ ਆ, ਵਧੀਆ PVC ਦੀ।
ਹਾਂ।
ਅਸੀਂ ਆਪਦੀ ਕਿਚਨ ਦੇ ਵਿੱਚ ਪਲਾਸਟਿਕ ਦੀ ਕੋਈ ਵੀ ਆਈਟਮ ਯੂਜ਼ ਨਹੀਂ ਕਰਦੇ।
ਹੂੰ। ਅੱਛਾ, ਪਲਾਸਟਿਕ ਦੀ ਕੋਈ ਆਈਟਮ ਯੂਜ਼ ਨਹੀਂ।
ਨਾ ਨਾ ਨਾ, ਖਾਣ ਪੀਣ ਵਾਲੀ ਚੀਜ਼ 'ਚ ਕਦੇ ਵੀ ਪਲਾਸਟਿਕ ਨਹੀਂ ਵਾੜਦੇ ਅਸੀਂ।
ਅੱਛਾ।
ਜਿਹੜੀਆਂ ਆਹ ਦੇਖੋ PVC ਨੇ, ਇਹ ਵੀ PVC ਦੀਆਂ ਨੇ।
ਲੈ।
ਇਹ ਤੁਹਾਨੂੰ ਆ ਦੇਖੋ, ਅਰੇ ਪਾਤੀ ਦਰਾਜ 'ਚ ਪੈ ਗਈ, ਇਹਦੇ 'ਚ ਸਮਾਨ ਯੂਜ਼ ਕਰੋ ਜਿਵੇਂ ਮਰਜ਼ੀ।
ਹਾਂ।
ਤੁਹਾਨੂੰ ਲੱਗਿਆ ਵੀ ਇਹਦੇ 'ਚ ਰੇਤਾ, ਬਾਹਰੇ ਜਾ ਕੇ ਧੋ ਲਿਓ ਆਪੇ, ਫੇਰ ਲਿਆ ਕੇ ਰੱਖ।
ਲੈ, ਟਰੇ ਵਾਂਗੂ ਨਿਕਲੇ ਹੋਣੀ ਆ।
ਟਰੇਆਂ ਨੇ, ਟਰੇਆਂ, PVC ਟਰੇਆਂ।
ਹਾਂ, ਸਹੀ। ਹਾਂ।
ਦੇਖੋ, ਇਹਦੇ ਤੇ ਸ਼ੌਕਰ 150 ਰੁਪਏ ਦਾ ਵੀ ਲੱਗ ਜਾਂਦਾ, ਪਰ ਅਸੀਂ ਫਲਿੱਪਟਰਾਈਟ ਲਾਏ ਹੋਏ ਨੇ 7-7 ਹਜ਼ਾਰ ਰੁਪਏ ਦੇ। ਐਡੀ ਐਡੀਆਂ ਮਸ਼ੀਨਾਂ ਨੇ, ਕਦੇ ਜ਼ਿੰਦਗੀ 'ਚ ਖਰਾਬ ਨਹੀਂ ਹੁੰਦੀਆਂ ਬਈ ਇਹ।
ਅੱਛਾ। ਬਈ ਕੰਮ ਚਲਾਊ ਕੰਮ ਵੀ ਕਰ ਦਿੰਦਾ ਸ਼ਾਕਰਾਂ ਵਾਲਾ ਜੇ ਕਰਨਾ ਹੁੰਦਾ।
ਯਾਰ ਵੀਰੇ ਪਤਾ ਕੀ ਆ, ਮੈਨੂੰ ਫੇਰ ਉਹੀ ਗੱਲ ਕਹਿਣੀ, ਇਹਨਾਂ ਨੂੰ ਪਤਾ ਹੀ ਨਹੀਂ ਯਾਰ।
ਜੀ।
ਮੰਨ ਲਓ ਵੀ ਪੇਕਿਆਂ ਵਾਲੇ ਭਾਂਡੇ ਹੁੰਦੇ ਨੇ ਜਿਹੜੇ, ਚਲੋ ਆਪਾਂ ਪਿਓਰ ਪੰਜਾਬੀ 'ਚ ਕਹਿ ਲੈਂਦੇ ਆ, ਪੇਕਿਆਂ ਵਾਲੇ ਭਾਂਡੇ ਅੰਦਰ ਆਪਦੀ ਅਲਮਾਰੀ 'ਚ ਰੱਖ ਲੈਂਦੀਆਂ ਨੇ, ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਜਿੱਦੇ ਕੋਈ ਰਿਸ਼ਤੇਦਾਰ ਆਉਂਦਾ ਉਹਦੇ ਕੱਢ ਲੈਂਦੀਆਂ ਨੇ।
ਹਾਂ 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 ਹਾਂ
ਆਹ ਦੇਖੋ, ਉਰੇ ਲਿਓ ਕੈਮਰਾ, ਇਹਨੂੰ ਕਹਿੰਦੇ ਨੇ ਕਰੋਕਰੀ ਅਲਮਾਰੀ।
ਹਾਂ, ਲੈ ਬਈ। ਠੀਕ ਆ।
ਜਿੰਨੀ ਤੁਹਾਡੀ ਮਹਿੰਗੀ ਮਹਿੰਗੀ ਕਰੋਕਰੀ ਆ ਦੇਖੋ, ਆਹ ਸੈਲਫਾਂ ਦੇ ਵਿੱਚ ਲਿਆ ਕੇ ਚਿਣੋ ਤੁਹਾਡੀ ਕਿਚਨ ਦੇ ਵਿੱਚ।
ਇਹਦੇ ਚ ਵਿੱਚ ਚੱਕ।
ਜਿਹੜਾ ਆਪਾਂ ਨੇ ਪੈਸੇ ਲੱਗੇ ਹੋਏ ਨੇ, ਮਾਂ ਪਿਓ ਨੇ ਚੀਜ਼ ਦਿੱਤੀ ਆ ਪੂਰੇ ਸ਼ੌਂਕ ਨਾਲ ਹੈ
ਇਹ ਹਾਂ ਬਈ, ਇਹ ਵਿੱਚ ਅਲਮਾਰੀ ਇੱਕ ਸਾਈਡ ਕਰੋਕਰੀ ਰੱਖਣ ਨੂੰ ਆ ਗਈ ਤੇ ਆਹ ਸਾਰੀ ਕਿਚਨ ਦੇ ਵਿੱਚ ਨਾ ਬੰਦੇ ਨੂੰ ਪਤਾ ਲੱਗੇ।
ਤੁਹਾਡਾ। ਹਾਂ, ਜੇ ਨਹੀਂ ਨਹੀਂ, ਇਹੀ ਕਿਚਨ 1.5 ਲੱਖ ਰੁਪਏ ਦੇ ਸ਼ੁਰੂ ਹੋ ਜੂਗੀ।
ਹੂੰ।
ਜਦੋਂ ਕੋਈ ਕਿਚਨ ਵੱਡੀ ਹੋ ਜਾਂਦੀ ਹੈ ਨਾ, ਫੇਰ ਕਿਚਨ ਦਾ ਰੇਟ ਵੱਧ ਜਾਂਦਾ।
ਅੱਛਾ।
ਹਾਂ,
ਆ ਇੰਨੀ ਚੰਗੀ ਚੀਜ਼ 1.5 ਲੱਖ ਤੋਂ ਲਾ ਦੋਗੇ ਜਿੰਨੇ ਦੀ ਥਾਂ ਦੇ ਹਿਸਾਬ ਨਾਲ।
ਲਾ ਦਾਂਗੇ, ਲਾ ਦਾਂਗੇ, ਲਾਈਆਂ ਵੀ ਨੇ, ਲਾ ਵੀ ਦੇਵਾਂਗੇ, ਬਥੇਰੀਆਂ ਲੱਗੀਆਂ ਹੋਈਆਂ ਨੇ ਕਿਚਨਾਂ ਵਾਧੂ।
ਲੈ।
ਲਓ, ਜਿਹੇ ਜਿਹਾ ਤੁਹਾਨੂੰ ਡਿਜ਼ਾਈਨ, ਜਿਹੇ ਜਿਹਾ ਤੁਹਾਨੂੰ ਕਲਰ, ਜੋ ਚੀਜ਼ ਤੁਸੀਂ ਬਣਾਉਣਾ ਚਾਹੁੰਦੇ ਹੋ ਉਹੀ ਬਣੂਗੀ। ਇਹ ਨਹੀਂ ਹੈਗਾ ਵੀ ਅਸੀਂ ਆਪਦੇ ਵਾਲੀ ਥੱਪਾਂਗੇ।
ਹਾਂ ਵੀ ਇੱਕ ਵਾਰੀ ਤੁਹਾਨੂੰ ਦਿਖਾਤਾ ਵੀ ਭਾਈ ਚੀਜ਼ ਐਂ ਵੀ ਤਿਆਰ ਹੋ ਜਾਂਦੀ ਆ, ਸੋਹਣੀ ਲੱਗੂ ਤੁਹਾਡੇ।
ਹਾਂ, ਸੋਹਣੀ ਲੱਗ।
ਅੱਛਾ, ਇਹ ਆ ਚੀਜ਼ ਹੈ ਜਿਹੜੀ ਇਹ ਫੁੱਲ ਲਗਜ਼ਰੀ ਚ ਆ ਗਈ।
ਲਗਜ਼ਰੀ ਹੈ ਜੀ, ਲਗਜ਼ਰੀ। ਇਸ ਤੋਂ ਉੱਪਰ ਕੋਈ ਮਟੀਰੀਅਲ ਨਹੀਂ ਆਇਆ ਹਲੇ ਮਾਰਕੀਟ ਦੇ ਵਿੱਚ।
ਹਾਂ।
ਜਿਹੜੀ ਵੀ ਇਹ ਚੀਜ਼ ਅਸੀਂ ਲਾ ਕੇ ਦੇਵਾਂਗੇ, ਇਸ ਤੋਂ ਉੱਪਰ ਕੋਈ ਨਹੀਂ ਆਇਆ।
ਅੱਛਾ।
ਜਿਹੜੀ ਆਹ ਪੈਂਟਰੀ ਆ ਦੇਖੋ, ਗਲਾਸ ਵਾਲੀ ਪੈਂਟਰੀ ਆ, ਵਧੀਆ PVC ਦੀ।
ਹਾਂ।
ਅਸੀਂ ਆਪਦੀ ਕਿਚਨ ਦੇ ਵਿੱਚ ਪਲਾਸਟਿਕ ਦੀ ਕੋਈ ਵੀ ਆਈਟਮ ਯੂਜ਼ ਨਹੀਂ ਕਰਦੇ।
ਹੂੰ। ਅੱਛਾ, ਪਲਾਸਟਿਕ ਦੀ ਕੋਈ ਆਈਟਮ ਯੂਜ਼ ਨਹੀਂ।
ਨਾ ਨਾ ਨਾ, ਖਾਣ ਪੀਣ ਵਾਲੀ ਚੀਜ਼ 'ਚ ਕਦੇ ਵੀ ਪਲਾਸਟਿਕ ਨਹੀਂ ਵਾੜਦੇ ਅਸੀਂ।
ਅੱਛਾ।
ਜਿਹੜੀਆਂ ਆਹ ਦੇਖੋ PVC ਨੇ, ਇਹ ਵੀ PVC ਦੀਆਂ ਨੇ।
ਲੈ।
ਇਹ ਤੁਹਾਨੂੰ ਆ ਦੇਖੋ, ਅਰੇ ਪਾਤੀ ਦਰਾਜ 'ਚ ਪੈ ਗਈ, ਇਹਦੇ 'ਚ ਸਮਾਨ ਯੂਜ਼ ਕਰੋ ਜਿਵੇਂ ਮਰਜ਼ੀ।
ਹਾਂ।
ਤੁਹਾਨੂੰ ਲੱਗਿਆ ਵੀ ਇਹਦੇ 'ਚ ਰੇਤਾ, ਬਾਹਰੇ ਜਾ ਕੇ ਧੋ ਲਿਓ ਆਪੇ, ਫੇਰ ਲਿਆ ਕੇ ਰੱਖ।
ਲੈ, ਟਰੇ ਵਾਂਗੂ ਨਿਕਲੇ ਹੋਣੀ ਆ।
ਟਰੇਆਂ ਨੇ, ਟਰੇਆਂ, PVC ਟਰੇਆਂ।
ਹਾਂ, ਸਹੀ ਹੈ ਜੀ।
ਠੀਕ ਹੈ। ਆਹ ਦੇਖੋ, ਇਹ ਆਪਣਾ ਆ ਗਿਆ ਮੈਜਿਕ ਕਾਰਨਰ।
ਲੈ।
ਇਹਦੇ 'ਚ ਤਾਂ ਫੰਕਸ਼ਨ ਹੀ ਬਾਹਲੇ ਆ ਚੱਕ।
ਕੱਲਾ ਕੱਲਾ ਫੰਕਸ਼ਨ ਤੁਹਾਨੂੰ ਦੇਵਾਂਗੇ।
ਹੂੰ।
ਇੱਕ ਵਾਰ ਤੁਸੀਂ ਸਾਡੇ ਤੋਂ ਪਤਾ ਕਰ ਲਓ।
ਹਾਂ।
ਜਿਵੇਂ ਹੁਣ ਆਪਾਂ ਕੀ ਕਰਦੇ ਨੇ ਆਪਣੇ ਘਰ ਦੇ ਵਿੱਚ, ਲੇਡੀਜ਼ ਕੀ ਕਰਦੀਆਂ ਨੇ ਵਿਚਾਰੀਆਂ, ਮੰਨ ਲਓ ਵੀ ਪੇਕਿਆਂ ਵਾਲੇ ਭਾਂਡੇ ਹੁੰਦੇ ਨੇ ਜਿਹੜੇ, ਚਲੋ ਆਪਾਂ ਪਿਓਰ ਪੰਜਾਬੀ 'ਚ ਕਹਿ ਲੈਂਦੇ ਆ, ਪੇਕਿਆਂ ਵਾਲੇ ਭਾਂਡੇ ਅੰਦਰ ਆਪਦੀ ਅਲਮਾਰੀ 'ਚ ਰੱਖ ਲੈਂਦੀਆਂ ਨੇ, ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਜਿੱਦੇ ਕੋਈ ਰਿਸ਼ਤੇਦਾਰ ਆਉਂਦਾ ਉਹਦੇ ਕੱਢ ਲੈਂਦੀਆਂ ਨੇ।
ਹਾਂਜੀ। ਹਾਂ ਹਾਂ। ਹਾਂ। ਹਾਂ।
ਆਹ ਦੇਖੋ, ਉਰੇ ਲਿਓ ਕੈਮਰਾ, ਇਹਨੂੰ ਕਹਿੰਦੇ ਨੇ ਕਰੋਕਰੀ ਅਲਮਾਰੀ।
ਹਾਂ, ਲੈ ਬਈ। ਠੀਕ ਆ।
ਜਿੰਨੀ ਤੁਹਾਡੀ ਮਹਿੰਗੀ ਮਹਿੰਗੀ ਕਰੋਕਰੀ ਆ, ਦੇਖੋ ਆਹ ਸੈਲਫਾਂ ਦੇ ਵਿੱਚ ਲਿਆ ਕੇ ਚਿਣੋ ਤੁਹਾਡੀ ਕਿਚਨ ਦੇ ਵਿੱਚ।
ਇਹਦੇ ਚ ਵਿੱਚ ਚੱਕ।
ਜਿਹੜਾ ਆਪਾਂ ਨੇ ਪੈਸੇ ਲੱਗੇ ਹੋਏ ਨੇ, ਮਾਂ ਪਿਓ ਨੇ ਚੀਜ਼ ਦਿੱਤੀ ਆ ਪੂਰੇ ਸ਼ੌਂਕ ਨਾਲ, ਹੈ
ਇਹ ਹਾਂ ਬਈ, ਇਹ ਵਿੱਚ ਅਲਮਾਰੀ ਇੱਕ ਸਾਈਡ ਕਰੋਕਰੀ ਰੱਖਣ ਨੂੰ ਆ ਗਈ ਤੇ ਆਹ ਸਾਰੀ ਕਿਚਨ ਦੇ ਵਿੱਚ ਨਾ ਬੰਦੇ ਨੂੰ ਪਤਾ ਲੱਗੇ।
ਤੁਹਾਡਾ। ਹਾਂ, ਜੇ ਤੁਹਾਡਾ ਕੱਪ ਮੰਨ ਕੇ ਚੱਲੋ ਵੀ 200 ਰੁਪਏ ਦਾ ਕੱਪ ਹੈ, ਤਾਂ ਇਹਦੇ ਵਿੱਚ ਇੱਥੇ ਪਏ ਦਾ ਇਹ ਊਂ ਹੀ 250 ਦਾ ਬਣ ਜੂਗਾ, ਅਗਲੇ ਨੂੰ ਦਿਖੂਗਾ ਵੀ।
ਹੂੰ।
ਕਿਉਂਕਿ ਅੱਜ ਕੱਲ੍ਹ ਕਿਚਨਾਂ ਸਾਰੀਆਂ ਲੋਬੀ ਦੇ ਵਿੱਚ ਹੀ ਹੁੰਦੀਆਂ ਨੇ।
ਲੌਬੀ 'ਚ ਜੀ।
ਜਦੋਂ ਕੋਈ ਆਪਣਾ ਕੋਈ ਮਿੱਤਰ ਪਿਆਰਾ ਆਉਂਦਾ ਤਾਂ ਉਹਦੀ ਇੱਕ ਵਾਰ ਨਿਗਾਹ ਆਪਣੀ ਕਿਚਨ ਕਨੀ ਜਾਣੀ ਹੀ ਜਾਣੀ ਹੁੰਦੀ।
ਹਾਂ, ਓਪਨ ਕਿਚਨਾਂ ਨੇ, ਬਾਕੀ ਅਲਮਾਰੀਆਂ ਹੀ ਆ।
ਓਪਨ ਕਿਚਨਾਂ ਨੇ ਅੱਜ ਕੱਲ੍ਹ।
ਲੈ ਇਧਰਲੇ ਪਾਸੇ ਇੱਧਰ।
ਆਹ ਦੇਖੋ, ਇਹਦੇ ਤੇ ਸ਼ੌਕਰ 150 ਰੁਪਏ ਦਾ ਵੀ ਲੱਗ ਜਾਂਦਾ, ਪਰ ਅਸੀਂ ਫਲਿੱਪਟਰਾਈਟ ਲਾਏ ਹੋਏ ਨੇ 7-7 ਹਜ਼ਾਰ ਰੁਪਏ ਦੇ।
ਹਾਂ।
ਐਡੀ ਐਡੀਆਂ ਮਸ਼ੀਨਾਂ ਨੇ, ਕਦੇ ਜ਼ਿੰਦਗੀ 'ਚ ਖਰਾਬ ਨਹੀਂ ਹੁੰਦੀਆਂ ਬਈ ਇਹ।
ਅੱਛਾ। ਹੂੰ, ਬਈ ਕੰਮ ਚਲਾਊ ਕੰਮ ਵੀ ਕਰ ਦਿੰਦਾ ਸ਼ਾਕਰਾਂ ਵਾਲਾ ਜੇ ਕਰਨਾ ਹੁੰਦਾ।
ਯਾਰ ਵੀਰੇ ਪਤਾ ਕੀ ਹੈ, ਮੈਨੂੰ ਫੇਰ ਉਹੀ ਗੱਲ ਕਹਿਣੀ, ਇਹਨਾਂ ਨੂੰ ਪਤਾ ਹੀ ਨਹੀਂ ਯਾਰ ਕੰਮ ਦਾ ਵੀਰੇ, ਵੀ ਕੰਮ ਹੁੰਦਾ ਕੀ ਹੈ।
ਜੀ। ਹਾਂ। ਜੀ।
ਕੰਮ ਪੈਸੇ ਨਾਲ ਕਦੇ ਨਹੀਂ ਸ਼ੁਰੂ ਹੁੰਦਾ।
ਹਾਂ।
ਕੰਮ ਤਾਂ ਜਦੋਂ ਤੁਹਾਡੇ ਗਾਲੇ ਹੋਣਗੇ ਨਾ 5-10 ਸਾਲ।
ਉਦੋਂ।
ਅੱਜ ਆਪਾਂ ਕੰਮ ਰਸੋਈਆਂ ਦਾ ਸ਼ੁਰੂ ਕਰ ਲੈਂਦੇ ਹਾਂ, ਕੱਲ੍ਹ ਨੂੰ ਪੱਲਿਆਂ ਦਾ ਕਰ ਲਾਂਗੇ, ਫਿਰ ਐਲੂਮੀਨੀਅਮ ਦੇ ਪੱਲਿਆਂ ਦਾ ਕਰ ਲਾਂਗੇ, ਫਿਰ ਜਾ ਕੇ ਸੀਮੈਂਟ ਵੇਚਣ ਲੱਗ ਜਾਂਗੇ, ਫਿਰ ਲੋਹੇ ਦੇ ਗੇਟ ਵੇਚਣ ਲੱਗ। ਜਦੋਂ ਤੁਸੀਂ ਇੱਕ ਫੀਲਡ ਦੇ ਵਿੱਚ ਮਿਹਨਤ ਕਰੋਗੇ ਲਗਾਤਾਰ, ਤੁਸੀਂ ਫੇਲ ਹੋ, ਤੁਸੀਂ ਦਿਹਾੜੀਦਾਰ ਹੋ, ਕਦੇ ਨਾ ਕਦੇ ਪ੍ਰਮਾਤਮਾ ਤੁਹਾਡੀ ਸੁਣੂਗਾ।
ਜੀ। ਜੀ। ਹਾਂ।
ਫਿਰ ਉਹਦੇ ਵਿੱਚ ਕੀ ਹੈ ਨਾ, ਤੁਹਾਡਾ ਤੁਸੀਂ ਨਹੀਂ ਬੋਲਦੇ, ਤੁਹਾਡਾ ਜਿਹੜਾ ਐਕਸਪੀਰੀਅੰਸ ਤੁਹਾਡੇ ਦੇ ਅੰਦਰ ਹੈ ਉਹ ਬੋਲੂਗੀ ਚੀਜ਼।
ਕੰਮ ਬੋਲਦਾ, ਕੰਮ ਬੋਲਦਾ ਫਿਰ।
ਹਾਂ, ਉਹ ਚੀਜ਼ ਫਿਰ ਤੁਹਾਨੂੰ ਥੱਲੇ ਨਹੀਂ ਲੱਗਣ ਦਿੰਦੀ ਕਦੇ ਵੀ।
ਹੂੰ। ਜੇ ਹੋ ਸਕੇ ਆਹ ਜਿਵੇਂ ਆ ਸਾਰੀ ਲਗਜ਼ਰੀ ਪਈ ਆ ਆਪਣੇ ਕੋਲ ਕਿਚਨ, ਦੱਸ ਸਕਦੇ ਰੇਟ ਕਿ ਫੋਨ ਤੇ?
ਹਾਂ, 1.5 ਲੱਖ ਰੁਪਈਆ ਮੈਂ ਤੁਹਾਨੂੰ ਦੱਸਿਆ ਵੀ ਸ਼ੁਰੂਆਤ ਹੈ।
ਅੱਛਾ, 1.5 ਲੱਖ ਸ਼ੁਰੂਆਤ ਹੈ, ਚੀਜ਼ ਉਹਦੇ 'ਚ ਵੀ ਚੰਗੀ ਆ।
ਹਾਂ, ਪੂਰੀ ਵਧੀਆ। ਨਹੀਂ ਨਹੀਂ, ਇਹੀ ਕਿਚਨ 1.5 ਲੱਖ ਰੁਪਈਏ ਦੇ ਸ਼ੁਰੂ ਹੋ ਜੂਗੀ।
ਹੂੰ।
ਜਦੋਂ ਕੋਈ ਕਿਚਨ ਵੱਡੀ ਹੋ ਜਾਂਦੀ ਹੈ ਨਾ, ਫੇਰ ਕਿਚਨ ਦਾ ਰੇਟ ਵੱਧ ਜਾਂਦਾ।
ਅੱਛਾ, ਆ ਇੰਨੀ ਚੰਗੀ ਚੀਜ਼ 1.5 ਲੱਖ ਤੋਂ ਲਾ ਦੋਗੇ ਜਿੰਨੇ ਦੀ ਥਾਂ ਦੇ ਹਿਸਾਬ ਨਾਲ।
ਹਾਂ, ਲਾ ਦਾਂਗੇ, ਲਾ ਦਾਂਗੇ, ਲਾਈਆਂ ਵੀ ਨੇ, ਲਾ ਵੀ ਦੇਵਾਂਗੇ, ਬਥੇਰੀਆਂ ਲੱਗੀਆਂ ਹੋਈਆਂ ਨੇ ਕਿਚਨਾਂ ਵਾਧੂ।
ਲੈ।
100 ਕਿਚਨ ਦੀ ਵੀਡੀਓ ਪਾਈ ਸੀ ਪਿਛਲੀ ਵਾਰੀ ਅਸੀਂ ਨੇ, ਤੁਹਾਡੇ ਚੈਨਲ ਤੇ ਨਹੀਂ ਪਾਈ, ਪਹਿਲਾਂ ਮੈਂ 100 ਕਿਚਨ ਦੀ ਵੀਡੀਓ ਪਾ ਚੁੱਕਿਆ।
ਅੱਛਾ। ਹਾਂ। ਲਓ ਜੀ, 100 ਤਾਂ ਪੂਰੀ ਕਰੀ ਬੈਠੇ ਆ ਇਹ।
ਹਾਂ, ਇਹ ਆਪਣਾ ਕੱਪ ਬੋਰਡ ਆ ਗਿਆ।
ਜੀ। ਹਾਂ।
ਜਿਹੜੇ ਆਪਾਂ ਆਮ ਘਰਾਂ ਦੇ ਵਿੱਚ ਆਪਣਾ ਰੂਮ ਬਣਿਆ ਹੁੰਦਾ, ਰੂਮ ਦੇ ਵਿੱਚ ਇਹਦੇ ਵਿੱਚ ਲਾਈਟਿੰਗ ਸਿਸਟਮ ਹੁੰਦਾ, ਇਹਦੇ ਵਿੱਚ ਆਰਟੀਫਿਸ਼ੀਅਲ ਅਸੈਸਰੀ ਬਹੁਤ ਪੈ ਜਾਂਦੀ ਹੈ, ਜਿੰਨੀ ਮਰਜ਼ੀ ਪਾ ਲਓ।
ਹੂੰ। ਹਾਂ।
ਹਰ ਇੱਕ ਚੀਜ਼ ਹੈ ਜਿਹੜੀ, ਮੰਨ ਲਓ ਵੀ ਇਹਦੇ ਵਿੱਚ ਮੈਂ ਨਾ ਲਿਆ ਲਿਆ ਕੇ ਜੇ ਮੁੱਲ ਦੀਆਂ ਚੀਜ਼ਾਂ ਠੋਕੀ ਜਾਊਂਗਾ, ਉਹੀ 2 ਲੱਖ ਰੁਪਈਆ ਲੈ ਲਾ, ਉਹਦਾ ਕੋਈ ਫਾਇਦਾ ਨਹੀਂ।
ਚੱਕ। ਹੂੰ। ਨਹੀਂ, ਸਹੀ ਗੱਲ ਆ।
ਤਕਰੀਬਨ ਹੱਥ ਦੀ ਕਾਰਾਗੀਰੀ ਹੈ ਜਿਹੜੀ ਇਹਦੇ ਵਿੱਚ ਆਪਾਂ ਨੇ ਦਿਖਾਈ ਹੋਈ ਹੈ।
ਵੀ ਅਗਲੇ ਦੇ ਹਿਸਾਬ ਨਾਲ ਜਿਵੇਂ ਸੈਟਲਮੈਂਟ ਆਉਂਦੀ ਆ, ਬੰਦਾ ਕਰ ਸਕਦਾ।
ਹਾਂ, ਕੋਈ ਗੱਲ ਨਹੀਂ, ਤੁਹਾਨੂੰ ਗਲਾਸ ਨਹੀਂ ਪਸੰਦ ਤੁਸੀਂ ਗਲਾਸ ਨਾ ਪਵਾਓ, ਤੁਹਾਨੂੰ ਸਲਾਈਡਿੰਗ ਪੱਲੇ ਨਹੀਂ ਪਸੰਦ ਤੁਸੀਂ ਸਲਾਈਡਿੰਗ ਪੱਲੇ ਨਾ ਲਵਾਓ, ਦੂਸਰੇ ਲਵਾ ਲਓ, ਅੰਦਰ ਦਰਾਜ ਪਵਾ ਲਓ, ਜਿੰਨੇ ਮਰਜ਼ੀ ਪਵਾ ਲਓ, ਜੁੱਤਿਆਂ ਵਾਲਾ ਆਰਡਰ ਇੱਕ ਬਣਵਾ ਲਓ।
ਅੱਛਾ।
ਜਿਹੇ ਜਿਹਾ ਤੁਹਾਨੂੰ ਡਿਜ਼ਾਈਨ, ਜਿਹੇ ਜਿਹਾ ਤੁਹਾਨੂੰ ਕਲਰ, ਜੋ ਚੀਜ਼ ਤੁਸੀਂ ਬਣਾਉਣਾ ਚਾਹੁੰਦੇ ਹੋ ਉਹੀ ਬਣੂਗੀ। ਇਹ ਨਹੀਂ ਹੈਗਾ ਵੀ ਅਸੀਂ ਆਪਦੇ ਵਾਲੀ ਥੱਪਾਂਗੇ।
ਹਾਂ, ਵੀ ਇੱਕ ਵਾਰੀ ਤੁਹਾਨੂੰ ਦਿਖਾਤਾ ਵੀ ਭਾਈ ਚੀਜ਼ ਐਂ ਵੀ ਤਿਆਰ ਹੋ ਜਾਂਦੀ ਆ, ਸੋਹਣੀ ਲੱਗੂ ਤੁਹਾਡੇ।
ਹਾਂ, ਸੋਹਣੀ ਲੱਗੂਗੀ ਇਹ ਚੀਜ਼।
ਹੂੰ।
ਮੰਨ ਕੇ ਚੱਲੋ ਵੀ ਤੁਹਾਡੇ ਹਿਸਾਬ ਨਾਲ ਬਣਨੀ ਹੈ, ਨਾ ਕਿ ਸਾਡੇ ਹਿਸਾਬ ਨਾਲ।
ਹਾਂ, ਤੁਸੀਂ ਜੇ ਤੁਹਾਨੂੰ ਪਸੰਦ ਆ ਇਹ ਲੈ ਜਾਓ, ਜੇ ਤੁਹਾਡੇ ਭਾਈ ਮਨ 'ਚ ਸ਼ੰਕਾ ਜਾਂ ਤੁਸੀਂ ਹੋਰ ਚੀਜ਼ ਬਦਲਾਅ ਚਾਹੀਦਾ, ਬਦਲਾਅ ਕਰਵਾ ਲਓ।
ਇਹ ਲੈ ਜੀ, ਇੱਕ ਤੁਹਾਨੂੰ ਹੋਰ ਦੱਸ ਦਿੰਨਾ, ਤੁਹਾਡੇ ਵਾਸਤੇ ਹਰ ਇੱਕ ਵੀਡੀਓ ਦੇ ਵਿੱਚ ਆਫਰ ਦਿੰਨੇ ਆ ਅਸੀਂ।
ਹਾਂ ਜੀ। ਹਾਂਜੀ।
ਜਿਹੜਾ ਸਾਡੇ ਤੋਂ ਪੂਰੀ 1.5 ਲੱਖ ਰੁਪਏ ਵਾਲੀ ਕਿਚਨ ਬਣਵਾਉਂਦਾ, ਇੱਕ ਉਹਨੂੰ ਆਹ ਸ਼ਟਰ ਹੈ ਜਿਹੜਾ ਅਸੀਂ ਕੰਪਲੀਮੈਂਟਰੀ ਬਿਲਕੁਲ ਫ੍ਰੀ ਦੇਵਾਂਗੇ ਜੀ।
ਹਾਂਜੀ। ਅੱਛਾ, ਜਿਹੜਾ ਆਹਾ ਮੈਂ ਤਾਂ ਪਹਿਲਾਂ
ਆਹ ਚੀਜ਼ ਹੈ, ਇਹ ਬਿਲਕੁਲ ਨਵੀਂ ਚੀਜ਼ ਹੈ, ਬਿਲਕੁਲ ਲੇਟੈਸਟ।
ਲੇਟੈਸਟ ਹੈ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਾ ਵੀ ਇਹ ਚੱਕਿਆ ਵੀ ਜਾਂਦਾ ਹੈ।
ਹਾਂ, ਵਿੱਚ ਹੀ।
ਇਹ ਤਾਂ ਵਿੱਚ ਹੀ ਮਿਲ ਗਿਆ ਸੀ ਉਹਦੇ। ਲੈ ਇਹ ਮਾੜਾ ਜਿਹਾ ਉੱਲੇ ਵਾਲੀ ਚੀਜ਼ ਆ ਗਈ ਨਾਲੇ, ਹਨਾ?
ਹਾਂ, ਇਹ ਮਾਈਕ੍ਰੋਵੇਵ ਦੀਆਂ ਆਈਟਮਾਂ, ਜਿਵੇਂ ਆਪਣੇ ਕਿਚਨ ਦੇ ਵਿੱਚ ਕੋਈ ਵੀ ਆਈਟਮ ਹੈ ਜਿਹੜੀ ਓਪਨ ਨਹੀਂ ਰਹੂਗੀ, ਸਾਰੀਆਂ ਚੀਜ਼ਾਂ ਨੇ ਜਿਹੜੇ ਕਵਰ ਅੰਦਰ।
ਹਾਂ, ਅੰਦਰ। ਤੇ ਇਹ ਮੰਨ ਕੇ ਚਲੋ ਜਿਵੇਂ ਆਹ ਕਿਚਨ ਆ ਤਿਆਰ ਕਰਾਉਣੀ ਆ, ਥੋੜੇ ਥਾਂ ਚ ਜਾਂ ਜਿਵੇਂ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਕਿਚਨ?
ਵੀਰੇ ਕਿਚਨ ਤਾਂ ਐ ਆ ਨਾ, ਸਾਡੇ ਕੋਲੇ ਮੂਹਰੇ ਬੁਕਿੰਗਾਂ ਹੁੰਦੀਆਂ ਨੇ। ਕਿਚਨ ਤਾਂ ਤੁਹਾਨੂੰ ਦੱਸਿਆ ਵੀ 1 ਘੰਟੇ ਤੁਹਾਡੇ ਘਰੇ ਲਾ ਆਵਾਂਗੇ, ਪਰ ਬੁਕਿੰਗ ਦੇ ਹਿਸਾਬ ਨਾਲ ਟਾਈਮ ਦੇਵਾਂਗੇ ਬਾਈ।
ਤਿਆਰ ਕਰਨ ਨੂੰ ਟਾਈਮ ਲੱਗੂ। ਹੂੰ।
ਟਾਈਮਿੰਗ ਦਾ ਮੈਂ ਐਵੇਂ ਬੋਲਦਾ ਨਹੀਂ ਹੈਗਾ, ਫਿਰ ਉਹ ਗਲਤ ਹੋਇਆ।
ਫੋਨ ਜਿੱਥੋਂ ਮਰਜ਼ੀ ਆ ਜੇ।
ਜਿੱਥੋਂ ਮਰਜ਼ੀ, ਜੰਮੂ ਕਿਚਨਾਂ ਲਾਈਆਂ ਨੇ ਜੀ, ਜਲੰਧਰ, ਲੁਧਿਆਣੇ, ਆਮ, ਕਿਉਂਕਿ ਫਿਰ ਹੁਣ ਦੇਖੋ ਕੁਝ ਪਰਸੈਂਟ ਲੋਕ ਹੀ ਹੁੰਦੇ ਨੇ ਜਿਹੜੇ ਇਹਨਾਂ ਚੀਜ਼ਾਂ ਦੀ ਕਦਰ ਕਰਦੇ।
ਜੀ। ਹਾਂ। ਹਾਂ ਜੀ।
ਹੁਣ ਮੈਂ ਮਾਡਲਰ ਬੋਲਤਾ, ਹੁਣ ਕਈਆਂ ਨੂੰ ਮਾਡਲਰ ਦਾ ਹੀ ਨਹੀਂ ਪਤਾ ਵੀ ਹੁੰਦੀ ਕੀ ਹੈ।
ਹਾਂ, ਫਰਕ ਆ ਨਾ ਗੱਲਾਂ ਦਾ। ਤੁਹਾਨੂੰ ਇੱਥੇ ਆ ਕੇ ਜੇ ਤਾਂ ਬੰਦੇ ਕੋਲ ਖੜੇ ਹੋ ਤੁਸੀਂ, ਹੁਣ ਲਖਵਿੰਦਰ ਬਾਈ ਕੋਲ ਖੜੇ ਹੋ, ਤੁਹਾਨੂੰ ਚੀਜ਼ਾਂ ਦਾ ਵੀ ਪਤਾ ਲੱਗੂ, ਗਾਰੰਟੀ ਵਾਰੰਟੀ ਕਿਉਂ ਦਿੰਦੇ, ਕਿੰਨੇ ਟਾਈਮ ਚੀਜ਼ ਬਣਦੀ, ਸਾਰੇ ਭੇਤ ਤੁਹਾਨੂੰ ਖੜ ਕੇ ਆਊਗਾ ਜੇ ਪਹੁੰਚੋਗੇ।
ਹਾਂ, ਇਹਨੂੰ ਕਦੇ ਕੋਈ ਸਿਉਂਖ ਨਹੀਂ ਲੱਗਦੀ। ਮਾਡਲਰ ਕਿਚਨ ਦਾ ਮਤਲਬ ਹੁੰਦਾ ਸਾਰੀਆਂ ਵਧੀਆ ਵਧੀਆ ਕੰਪਨੀ ਦੀਆਂ ਚੀਜ਼ਾਂ ਆਪਾਂ ਇੱਕ ਥਾਂ ਤੇ ਇਕੱਠੀਆਂ ਕਰ ਲਈ,
ਹੂੰ।
ਉਹ ਤੁਹਾਡੇ ਘਰੇ ਲਾ ਤੀ, ਉਹਦਾ ਮਤਲਬ ਹੁੰਦਾ ਮਾਡਲਰ ਕਿਚਨ।
ਹਾਂ, ਵੀ ਕੋਈ ਦੇਸੀ ਪ੍ਰੋਡਕਟ, ਦੇਸੀ ਚੀਜ਼, ਜਾਲੀ ਬ੍ਰਾਂਡ ਵਾਲਾ ਨਹੀਂ।
ਨਾ ਫਿਰ ਜਦੋਂ ਉਹਦੇ ਤੇ ਇੱਕ ਪੇਚ ਵੀ ਤੁਹਾਡਾ ਦੇਸੀ ਕੰਪਨੀ ਦਾ ਲੱਗ ਗਿਆ ਤਾਂ ਉਹ ਮਾਡਲਰ ਨਹੀਂ ਰਹੀ ਬਸ।
ਹੂੰ। ਹਾਂ, ਉਹ ਮਾਡਲਰ ਹੀ ਨਹੀਂ ਫਿਰ, ਜਿਵੇਂ ਆਪਾਂ ਕਹਿੰਦੇ ਮਾਡਲ, ਮਾਡਲ ਤਾਂ ਫਿਰ ਉਹੀ ਹੋਇਆ ਨਾ ਜੇ ਉਹ ਬ੍ਰਾਂਡ ਦਾ, ਜੇ ਕਿਸੇ ਮਾਰਕੇ ਦਾ।
ਹਾਂ, ਮਾਡਰਨ ਕਿਚਨ ਬਿਲਕੁਲ ਨਵੀਂ ਨਵੀਆਂ ਜਿਹੜੇ ਬਾਕੀ ਹੋਰ ਹੈ ਜੀ, ਹਰ ਥਾਂ ਹਰ ਸਾਈਡਾਂ ਚੱਲੀ ਜਾਂਦੇ ਨੇ। ਮੈਂ ਥੋੜ੍ਹਾ ਜਿਹਾ ਮੰਨ ਲਓ ਵੀ ਉਹਨਾਂ ਕੀ ਰੱਖਦਾ, ਦਿਮਾਗੀ ਟੈਨਸ਼ਨ ਜ਼ਿਆਦਾ ਨਹੀਂ ਲੈਂਦੇ।
ਹੂੰ। ਹੂੰ।
ਜਿਹੜੇ ਬੰਦੇ ਨਾਲ ਜੋੜੇ ਹੋਏ ਨੇ, ਬੰਦੇ ਦਾ ਫੈਕਟਰੀ ਦੇ ਵਿੱਚ 500 ਬੰਦਾ ਕੰਮ ਕਰਨ ਲੱਗਦਾ ਨਾ, ਪਰ ਜਿਹੜੀ ਸਾਡੀ ਮਿਸਤਰੀਆਂ ਦੀ ਕੌਮ ਆ, ਅਸੀਂ ਇਹੋ ਜਿਹੀ ਹੁੰਨੇ ਆ।
ਜੀ।
ਮੰਨ ਲਓ ਹਰ ਇੱਕ ਬੰਦਾ ਮਾਲਕ ਪ੍ਰਤੀ ਲਾਇਲ ਹੋਵੇ, ਜੇ ਮੰਨ ਲਓ ਮੈਂ ਕਿਸੇ ਦੇ ਘਰੇ ਮਿਸਤਰੀ ਭੇਜਤਾ, ਉੱਥੋਂ ਉਹਨੇ ਕਹਿਤਾ ਜੀ ਮੈਂ ਸਮਾਨ ਦਵਾ ਲਿਆਉਣਾ, ਉੱਥੇ ਉਹ ਕਿਸੇ ਸ਼ੋਰੂਮ ਦੇ ਵਿੱਚੋਂ 5000 ਰੁਪਏ ਖਾ ਗਿਆ, ਉੱਥੇ ਫਿਰ ਨਾ ਚੇਪੀ ਧਰੀ ਜਾਂਦੀ ਹੈ, ਉਸੇ ਚੇਪੀ ਤੋਂ ਤਾਂ ਆਪਾਂ ਨੇ ਬਚਾਉਣਾ ਹੈ।
ਹਾਂ। ਜੀ। ਜੀ। ਹੂੰ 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 ਕਮਿਸ਼ਨ। ਹੂੰ
ਮੇਰੇ ਲਵੇ ਜਿੰਨੇ ਮਿਸਤਰੀ ਕਰਦੇ ਨੇ, ਮੇਰੇ ਆਪਦੇ ਛੋਟੇ ਭਾਈ ਨੇ, ਮੰਨ ਲਓ ਵੀ ਭਾਈਆਂ ਵਾਲਾ ਪਿਆਰ ਦਿੰਦਾ ਮੈਂ ਮਿਸਤਰੀਆਂ ਨੂੰ।
ਹੂੰ ਹੂੰ
ਰੱਬ ਤੋਂ ਵੀ ਵੱਡਾ ਵਿਸ਼ਵਾਸ ਆ ਵੀ ਕੋਈ ਮਿਸਤਰੀ ਵਿਸ਼ਵਾਸਘਾਤ ਕਦੇ ਨਹੀਂ ਕਰਦਾ।
ਹਾਂ, ਇਹ ਸਭ ਤੋਂ ਵੱਡੀ ਗੱਲ ਆ, ਤੁਹਾਨੂੰ ਕਮਿਸ਼ਨ ਤੋਂ ਤੇ ਬਾਹਰੋਂ ਠੱਗੀ ਨਾਲੋਂ ਬਚਾਉਣ ਦੀ ਕੋਸ਼ਿਸ਼
ਜੇ ਕਿਤੇ ਮੈਂ ਇੱਕ ਵੀਡੀਓ ਦੇ ਵਿੱਚ ਇਹ ਬੋਲਦਾ ਨਾ ਵੀ ਆਜੋ ਕਰ ਲਾਂਗੇ, ਮਿਸਤਰੀਆਂ ਨੂੰ ਲਾ ਲਓ ਜਾਂ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਚਲੋ ਮੇਰੇ ਕੋਲੇ ਦਿਨ ਦੇ ਵਿੱਚ ਪੰਜ ਪੰਜ ਫੋਨ ਆਉਂਦੇ ਨੇ ਵੀ ਬਾਈ ਅਸੀਂ ਮਾਲ ਵੀ ਗਾਹਕ ਲੈ ਕੇ ਆਈਏ, ਕੁਛ ਕਰ ਦੇਂਗਾ ਯਾਰ?
ਜੀ। ਹਾਂ ਹਾਂ।
ਮੈਂ ਕਹਿੰਦਾ ਨਹੀਂ ਭਾਈ, ਜੋ ਰੇਟ ਉਹਦਾ ਉਹੀ ਰੇਟ ਹੀ ਹੈ ਵੀਰੇ।
ਹੂੰ
ਮੈਂ ਪਹਿਲੀ ਨੈੱਟ 'ਤੇ ਇੰਨਾ ਰੇਟ ਖਿੱਚ ਰੱਖਿਆ, ਮੈਂ ਕਿੱਥੋਂ ਬੇਈਮਾਨਾ ਕਰੂੰਗਾ ਦੱਸ? ਹੁਣ 10 ਪੱਲਿਆਂ ਦੇ ਵਿੱਚੋਂ ਹੁਣ ਮੈਂ ਅੱਡ ਅੱਡ ਕੱਢਣਾ ਕਿਸੇ ਦਾ 2000 ਰੁਪਏ, ਕਿਵੇਂ ਕੱਢੂੰਗਾ ਦੱਸੋ?
ਨਹੀਂ ਸਹੀ ਹੈ
ਕਿਸ ਤਰ੍ਹਾਂ ਨਿਕਲੂਗਾ?
ਹੂੰ ਸਹੀ ਗੱਲ ਹੈ
ਨਿਕਲਣਾ ਹੀ ਨਹੀਂ ਉਹ। ਉਹ ਚੀਜ਼ਾਂ 'ਚ ਨਹੀਂ ਪੈਂਦੇ ਵੀਰੇ। ਜਿਹਨੇ ਮਾਲ ਲੈਣਾ, ਦਬਾਉਣਾ ਨਾ ਦਬਾਉਣਾ ਅਗਲੇ ਦੀ। ਸਾਡਾ ਕੰਮ ਹੈ ਸਿਰਫ ਐਡਵਰਟਾਈਜ਼ਮੈਂਟ ਕਰਨਾ, ਤੁਹਾਨੂੰ ਸਹੀ ਗੱਲ ਦੱਸਣੀ।
ਜੀ।
ਅਸੀਂ ਕਦੇ ਨਹੀਂ ਇਹ ਗੱਲ ਕਹੀ ਵੀ ਤੁਹਾਡੇ ਪੈਰੀ ਡਿੱਗ ਕੇ ਸਾਥੋਂ ਮਾਲ ਲਓ।
ਹਾਂ,
ਲੈਣਾ ਨਾ ਲੈਣਾ ਉਹ ਤੁਹਾਡੀ ਮਰਜ਼ੀ ਹੈ ਬਾਈ।
ਪਰਖ ਤੁਹਾਡੀ ਆ, ਸਹੀ ਗੱਲ ਤਾਂ ਦੱਸਤਾ ਹਨਾ।
ਹਾਂ, ਕਿਸੇ ਦੀ ਜੇਬ 'ਚੋਂ ਧੱਕੇ ਨਾਲ ਪੈਸੇ ਨਹੀਂ ਕਢਾਏ ਜਾ ਸਕਦੇ।
ਹਾਂ, ਪਹੁੰਚ ਜਿਓ, ਐਡਰੈਸ ਵੀ ਚੱਲਦਾ, ਨੰਬਰ ਵੀ ਚੱਲਦਾ, ਕਿਚਨ ਵਾਲਾ ਵੀ ਜਿਹੜਾ ਕੀੜਾ ਸੀ ਉਹ ਵੀ ਕੱਢਤਾ, ਸਭ ਪ੍ਰੋਫੈਸ਼ਨਲ ਪੱਧਰ ਤੇ ਪਹੁੰਚ।
ਕੱਢਤਾ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਘੱਟੋ ਘੱਟ 5 ਆਈਟਮਾਂ ਨਵੀਆਂ
ਹੂੰ ਆ ਜਾ, ਹੋ ਜਿਓ ਤਿਆਰ ਹੋ ਜਿਓ। ਇਹ ਚੀਜ਼ ਕਮੈਂਟਾਂ ਵਾਲਿਓ ਤੁਸੀਂ ਵੀ ਤਕੜੇ ਹੋ ਕੇ ਜੋ ਕਹਿਣਾ ਕਹਿ ਸਕਦੇ ਹੋ। ਨੰਬਰ ਇੱਕ ਵਾਰੀ ਬਾਈ ਦਾ ਲਾ ਲਿਓ, ਫਿਰ ਪਤਾ ਲੱਗ ਜੂ।
ਹਾਂ, ਓਕੇ।